ਆ ਵਿੜਿੰਗੀ ਜਾ ਕੇ ਪੁੱਛ ਲਿਓ ਵੀ ਰਾਜਾ ਵੜਿੰਗ ਸਰਕਾਰੀ ਸਕੂਲ ਚ ਪੜ੍ਹਿਆ ਸੀ ਤੇ ਮੈਨੂੰ ਪਤਾ ਹੈ ਉੱਥੋਂ ਚੌਲਾਂ ਦਾ ਉਦੋਂ ਮਿੱਠੇ ਚੌਲ ਮਿਲਦੇ ਹੁੰਦੇ ਸੀ। ਅਸੀਂ ਉੱਥੋਂ ਡੋਲੂ ਭਰਾ ਕੇ ਵੀ ਲਿਆਉਂਦੇ ਸੀ ਤੇ ਰਾਤ ਨੂੰ ਅ, ਉੱਥੇ ਵੀ ਖਾਂਦੇ ਸੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਵਿੜਿੰਗੀ ਪੜ੍ਹਿਆ, ਸੋਥੇ ਪੜ੍ਹਿਆ, ਪਰ ਸਰਕਾਰੀ ਸਕੂਲਾਂ ਦੀ ਇਹ ਬਦਨਾਮੀ ਨਾ ਕਰੋ ਵੀ ਸਾਨੂੰ ਤਾਂ ਡਿਸੀਜਨ ਮੇਕਿੰਗ ਆਉਂਦੀ ਸੀ ਤੇ ਸਾਨੂੰ ਪਤਾ ਸੀ ਅੱਜ ਸਕੂਲੋਂ ਭੱਜਣਾ ਹੈ ਤੇ ਅਸੀਂ ਡਿਸੀਜਨ ਉਦੋਂ ਹੀ ਲੈ ਲੈਂਦੇ ਸੀ। ਸਾਰੇ ਲੋਕ ਹੀ ਡਿਸੀਜਨ ਮੇਕਿੰਗ ਲੈ ਲੈਂਦੇ ਹੈ ਜੇ ਉਹਨਾਂ ਦੇ ਰੱਬ ਦੀ ਕਿਰਪਾ ਹੋਵੇ। ਕਈਆਂ ਦੇ ਹਾਲਾਤ ਐਸੇ ਮਾੜੇ ਹੋ ਜਾਂਦੇ ਆ। ਦੂਜੀ ਗੱਲ, ਕਦੇ ਤੁਸੀਂ ਕਹਿੰਦੇ ਹੋ ਮੈਨੂੰ ਸੱਬਰ ਕੱਤੇ ਦਾ ਪਤਾ ਹੈ। ਜਿਹੜਾ ਵੀ ਜੱਟ ਦਾ ਮੁੰਡਾ ਹੈ ਜਾਂ ਜਿਹੜਾ ਵੀ ਮਜ਼ਦੂਰ ਦਾ ਮੁੰਡਾ ਹੈ, ਜਿਹੜਾ ਪਿੰਡਾਂ 'ਚ ਰਹਿੰਦਾ, ਉਹਨੂੰ ਸੱਬਰ ਕੱਤੇ ਦਾ ਵੀ ਪਤਾ ਹੈ, ਉਹਨੂੰ ਫੌੜੇ ਦਾ ਵੀ ਪਤਾ ਹੈ, ਉਹਨੂੰ ਖੁੱਦੋ ਖੁੰਡੀ ਦਾ ਵੀ ਪਤਾ ਹੈ, ਉਹਨੂੰ ਗੁੱਲੀ ਡੰਡੇ ਦਾ ਵੀ ਪਤਾ ਹੈ ਤੇ ਉਹ ਕੁੱਤੀ ਪਾਉ ਵੀ ਖੇਡ ਸਕਦਾ ਵਧੀਆ। ਇਹ ਨਵੀਆਂ ਚੀਜ਼ਾਂ ਲੀਡਰਾਂ ਨੇ ਸਿੱਖ ਲਈਆਂ ਵੀ ਮੈਨੂੰ ਇਸ ਗੱਲ ਦਾ ਪਤਾ ਹੈ। ਜਦੋਂ ਮਰਜ਼ੀ ਮੁਕਾਬਲਾ ਕਰ ਲਿਓ ਵੀ ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਹੈ, ਉਹ ਸਾਨੂੰ ਪਤਾ ਹੈ ਕਿ ਨਹੀਂ ਪਤਾ। ਮੈਂ ਪੰਜਾਬੀ ਸਕੂਲ 'ਚ ਫਲਾਂ, ਲੋਕਾਂ ਨੇ ਵੇਖ ਲਿਆ ਵੀ ਸਰਕਾਰੀ ਸਕੂਲ 'ਚ ਪੜ੍ਹਨ ਵਾਲੇ ਸਾਡੇ ਅੰਕਲ, ਜਿਨ੍ਹਾਂ ਦੇ ਪਿਤਾ ਜੀ ਤੁਹਾਡੇ ਅਧਿਆਪਕ ਹੁੰਦੇ ਸਨ, ਉਹ ਟੀਚਰਾਂ ਨੂੰ ਕੁੱਟ ਰਿਹਾ ਬੰਦਾ। ਜੇ ਤੁਹਾਡੇ ਤੇ ਉਹਨਾਂ 'ਚ ਕੀ ਫਰਕ ਹੋਇਆ? ਤੁਸੀਂ ਕਹਿੰਦੇ ਸੀ ਮੇਰੇ ਰਾਜ 'ਚ ਟੀਚਰਾਂ ਨੂੰ ਕੁੱਟਣਗੇ ਨਹੀਂ, ਮੇਰੇ ਰਾਜ 'ਚ ਕੋਈ ਧਰਨਾ ਨਹੀਂ ਲੱਗੇਗਾ, ਮੇਰੇ ਰਾਜ 'ਚ ਅਮਨ ਔਰ ਸ਼ਾਂਤੀ ਹੋਏਗੀ। ਅੱਜ ਵੀ ਇਹ ਹਾਲਾਤ ਹੈ ਕਿ ਉਹਨਾਂ ਦੇ ਜੁੱਤੀਆਂ ਮਾਰ ਰਹੇ ਹੋ। ਇੱਕ ਆਮ ਵਿਅਕਤੀ ਜਿਹੜਾ ਹੈਗਾ ਮੁੱਖ ਮੰਤਰੀ ਬਣਿਆ, ਉਹ ਦੂਜਿਆਂ ਦੇ ਜੁੱਤੀਆਂ ਮਾਰ ਰਿਹਾ, ਡਾਂਗਾਂ ਮਾਰ ਰਿਹਾ ਰੋਜ਼। ਫਿਰ ਸਰਕਾਰੀ ਸਕੂਲ ਦਾ ਪੜ੍ਹਨ ਦਾ ਕੀ ਫਾਇਦਾ ਹੋਇਆ ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਰੋਜ਼ ਕੁੱਟੀ ਜਾਂਦੇ ਹੋ? ਸੋ ਇਹੋ ਜਿਹੀਆਂ ਗੱਲਾਂ ਸੁਣਾ ਕੇ ਲੋਕਾਂ ਨੂੰ ਇਹ ਦੱਸੋ ਮੈਂ ਪੰਜਾਬ ਵਾਸਤੇ ਕੀਤਾ ਕੀ ਹੈ, ਕਿੰਨੇ ਪੁਲ ਬਣਾਤੇ, ਕਿੰਨੇ ਸਰਕਾਰੀ ਸਕੂਲ ਬਣਾਏ ਆ ਭਾਈ ਸਾਹਿਬ, ਇਹ ਜ਼ਰਾ ਗਿਣਾਉਂਗੇ? ਇੱਕ ਸਰਕਾਰੀ ਸਕੂਲ ਨਵਾਂ ਜਿਹੜਾ ਨੀਂਹ ਪੱਟ ਕੇ ਤੁਸੀਂ ਬਣਾਇਆ ਹੈ। ਤੁਸੀਂ ਸਰਕਾਰੀ ਸਕੂਲ ਪੜ੍ਹੇ ਹੋ ਨਾ, ਤੁਹਾਨੂੰ ਸਰਕਾਰੀ ਸਕੂਲ ਦਾ ਦਰਦ ਹੋਣਾ ਚਾਹੀਦਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਔਰ ਗਿੱਦੜਬਾਹੇ ਦੇ ਨੂੰ, ਪਰ ਗਿੱਦੜਬਾਹਾ 'ਚ ਕਿੰਨੇ ਸਰਕਾਰੀ ਸਕੂਲ ਹੈ? ਅਗਰ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਨੁਹਾਰ ਬਦਲੀ ਹੈ ਤਾਂ ਭਗਵੰਤ ਸਿੰਘ ਮਾਨ ਸਾਹਿਬ ਨੂੰ ਵੋਟਾਂ ਪਾ ਦਿਓ, ਤੇ ਜੇ ਕੱਖ ਨਹੀਂ ਕੀਤਾ ਤਿੰਨ ਸਾਲਾਂ ਦਾ ਤੇ ਜ਼ਰਾ ਗੌਰ ਫਰਮਾਓ, ਇਹਨਾਂ ਦੇ ਗੱਪਾਂ ਨੂੰ ਨੰਗਾ ਕਰੋ।